ਹਾਂ ਸਰ, ਅੱਜ ਬੂਥਗੜ੍ਹ ਪਹੁੰਚੇ ਹੈਗੇ ਕੀ?
ਬਹੁਤ ਹੀ ਖੁਸ਼ੀ ਦੀ ਘੜੀ ਹੈ, ਦਿਨ ਹੈ। ਇਹ ਤਕਰੀਬਨ ਅਸੀਂ 10-11 ਸਾਲ ਤੋਂ ਬਾਅਦ ਜਾ ਕੇ ਕਾਮਯਾਬ ਹੋਏ ਹਾਂ ਔਰ 2022 ਚ ਇੱਕ ਸੰਕਲਪ ਸੀਗਾ ਔਰ 2021 ਚ ਵੀ ਆਪਾਂ ਇਲਾਕੇ ਦੇ ਲੋਕਾਂ ਨਾਲ, ਸਾਰੇ ਪਿੰਡਾਂ ਨਾਲ ਗੱਲ ਕੀਤੀ ਸੀ ਕਿ ਅਸੀਂ ਬੂਥਗੜ੍ਹ ਔਰ ਇੱਕ ਬਿਲਾਸਪੁਰ ਵਾਲਾ ਸਾਡਾ ਪੁਲ ਹੈ, ਸਿੰਘਪੁਰ ਵਾਲਾ, ਇਹ ਪੁਲ ਜਿਹੜੇ ਕਿਉਂਕਿ ਤਕਰੀਬਨ 15 ਤੋਂ 20 ਪਿੰਡਾਂ ਨਾਲ ਸਹੀ ਆਵਾਜਾਈ ਜੋੜਦੇ ਆ ਔਰ ਬੜੀ ਪਰੇਸ਼ਾਨੀ ਸੀ, ਉਹ ਲੰਘ ਕੇ ਜਾਣਾ ਪੈਂਦਾ ਸੀ। ਇਲੈਕਸ਼ਨ ਦੇ ਵਿੱਚ ਵੀ ਅਸੀਂ ਲੰਘ ਕੇ ਜਾਂਦੇ ਰਹੇ ਹਾਂ। ਤਕਰੀਬਨ 11 2015-16 ਤੋਂ ਇਹ ਪੁਲ ਜਿਹੜਾ ਪੈਂਡਿੰਗ ਟੁੱਟਾ ਪਿਆ ਸੀ ਔਰ 1999 ਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸਾਡੇ ਚੀਫ ਮਿਨਿਸਟਰ ਜਿਹੜੇ ਸੀ ਉਸ ਵੇਲੇ ਦੇ, ਉਹ ਬਣਾ ਕੇ ਗਏ ਸੀ। ਲੇਕਿਨ ਬਹੁਤ ਬਹੁਤ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਆਪਣੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ, ਵੀ ਮੈਂ ਜਿਹੜੇ ਪੁਲ ਸੀਗੇ, ਜਿਹਨਾਂ ਦੇ ਹੋਰ ਵੀ ਪੁਲ ਮੰਗੇ ਆ, ਉਹਨਾਂ ਨੇ ਮਿਹਰਬਾਨੀ ਕਰਕੇ ਸਰਕਾਰ ਦੇ, ਕਿਉਂਕਿ ਮੱਦ ਚੋਂ ਪੈਸਾ ਆਣਾ ਹੁੰਦਾ ਅਲੱਗ-ਅਲੱਗ ਤਰ੍ਹਾਂ ਨਾਲ। ਜੇ ਮੈਂ 14 ਕਰੋੜ ਰੁਪਈਆ ਮੰਗਿਆ ਸੀ ਚਿੰਤਪੁਰਨੀ ਵਾਲੀ ਰੋਡ ਲਈ, ਤਾਂ ਮੈਨੂੰ ਮੁੱਖ ਮੰਤਰੀ ਜੀ ਨੇ ਉਹ ਦਿੱਤਾ ਉਸ ਵੇਲੇ ਸਟਾਰਟਿੰਗ ਦੇ ਵਿੱਚ ਹੀ। ਔਰ ਇਦਾਂ ਲਗਾਤਾਰ ਹੋਰ ਵੀ ਪਿੰਡਾਂ ਦੀਆਂ ਜਿੰਨੀਆਂ ਮੈਂ ਸੜਕਾਂ ਮੰਗੀਆਂ ਹੈਗੀਆਂ, ਕਿਉਂਕਿ ਸੜਕਾਂ ਵੀ ਬਹੁਤ ਸਾਰੀਆਂ ਖਰਾਬ ਹੈ ਔਰ ਉਹ ਸੜਕਾਂ ਵੀ ਜਿਹੜੀਆਂ ਅਸੀਂ ਜਲਦ ਸ਼ੁਰੂ ਕਰਨ ਜਾ ਰਹੇ ਹਾਂ। ਤੇ ਜਿੱਦਾਂ ਅੱਜ ਸਾਰੀ ਸੰਗਤ ਨੇ ਇਕੱਠੇ ਹੋ ਕੇ ਆਸ਼ੀਰਵਾਦ ਦਿੱਤਾ, ਦੇਖੋ ਗੁਰਬਾਣੀ ਦੇ ਵਿੱਚ ਜਿੰਨਾ ਵੀ ਦਰਜਾ ਪ੍ਰਾਪਤ ਹੈ, ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ ਉਹਨਾਂ ਨੇ ਇੱਕੋ ਗੱਲ ਕਹੀ ਹੈ, ਸਾਰਾ ਜਿਹੜਾ ਹੈਗਾ ਆਸ਼ੀਰਵਾਦ ਜਿਹੜਾ ਸੰਗਤ ਦਾ ਹੁੰਦਾ। ਅਸੀਂ ਪੂਰੀ ਗੁਰਬਾਣੀ ਦਾ ਅਸੀਂ ਬਾਤ ਕਰੀਏ, ਇਹ ਜਿਹੜੀ ਸੰਗਤ ਹੈ ਇਹੀ ਪ੍ਰਮਾਤਮਾ ਰੂਪ ਹੈ। ਤੋ ਮਹਾਰਾਜ ਨੇ ਤਾਂ ਇਹੀ ਕਿਹਾ। ਤੋ ਇਹਦੇ ਸੰਗਤ ਦੀ ਸੇਵਾ ਕਿਸੇ ਤਰ੍ਹਾਂ ਵੀ ਹੋ ਜਵੇ, ਜਿਹੜੀ ਜਿਹੜੀ ਸੇਵਾ ਪ੍ਰਮਾਤਮਾ ਨੇ ਜਿਹਦੀ ਡਿਊਟੀ ਲਾਈ ਹੈ, ਉਸ ਡਿਊਟੀ ਨੂੰ ਇਮਾਨਦਾਰੀ ਨਾਲ ਕਰ ਜਾਣਾ, ਪੂਰਨ ਇਮਾਨਦਾਰੀ ਨਾਲ।
ਸਰ, ਕਿੰਨੀ ਲਾਗਤ ਆਈ ਹੈ ਤੇ ਕਿੰਨੇ ਪਿੰਡਾਂ ਨੂੰ ਇਹਦਾ ਲਾਭ ਮਿਲੇਗਾ?
ਇਹ ਤਕਰੀਬਨ 2 ਕਰੋੜ 30 ਲੱਖ ਰੁਪਏ ਦੀ ਲਾਗਤ ਹੈ, 2 ਕਰੋੜ 29 ਤੋਂ 30 ਲੱਖ ਰੁਪਏ ਦੀ, ਔਰ ਬਾਕੀ ਨਾਲ ਸੜਕਾਂ ਦੀ ਲਾਗਤ ਲੱਗ ਗਿਆ ਉਹ। ਔਰ ਮੇਰੇ ਲਿਹਾਜ਼ ਨਾਲ ਇਹਨਾਂ 15 ਤੋਂ 16 ਪਿੰਡਾਂ ਨੂੰ ਤਾਂ ਡਾਇਰੈਕਟ ਫਾਇਦਾ ਹੈ ਇਸ ਆਵਾਜਾਈ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਆ ਵੀ ਜਦੋਂ ਇੱਥੇ ਲੰਘ ਕੇ ਜਾਂਦਾ ਬੰਦਾ ਘੁੰਮਦਾ ਘੁਮਾਉਂਦਾ, ਰਾਤ ਨੂੰ ਤਾਂ ਲੰਘਣਾ ਹੀ ਔਖਾ ਸੀਗਾ, ਕੋਈ ਹਾਦਸੇ ਵੀ ਹੋਣ ਦਾ ਖਤਰਾ ਹਰ ਵੇਲੇ, ਕਿਉਂਕਿ ਜਿਹੜਾ ਬੰਦਾ ਕਈ ਵਾਰੀ ਤੇਜ਼ੀ ਨਾਲ ਪਿੱਛੇ ਆਉਂਦਾ ਉਹਨੂੰ ਪਤਾ ਨਹੀਂ ਸੀ ਲੱਗਦਾ ਕਈ ਵਾਰੀ ਆ ਕੇ। ਸੋ ਇਹ ਇੱਕ ਮੈਂ ਤਾਂ ਕਹਿੰਦਾ ਉਸ ਵਾਹਿਗੁਰੂ ਪਰਮੇਸ਼ਵਰ ਦੀ ਹੀ ਕਿਰਪਾ ਹੋਈ ਹੈ ਵੀ ਅਸੀਂ ਇਹਨੂੰ ਵਿੱਚ ਕਾਮਯਾਬ ਹੋਏ ਹਾਂ। ਸੋ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਲਾਕੇ ਦੇ ਜਿੰਨੇ ਸਰਪੰਚ, ਪੰਚ ਸਾਹਿਬਾਨ, ਬਾਬਾ ਜੀ ਦਾ, ਬਾਬਾ ਬਲਬੀਰ ਹੈ, ਹਾਂ, ਹਰਦਿਆਲ ਸਿੰਘ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਬਾਬਾ ਤੁਲਸੀਦਾਸ ਜੀ ਦਾ ਵੀ ਉਸ ਵੇਲੇ ਜਦੋਂ ਹੋਇਆ, ਉਹਨਾਂ ਦਾ ਮੈਂ ਪੜ੍ਹਦਾ ਪਿਆ ਸੀ, ਉਹਨਾਂ ਦਾ ਬੜਾ ਉਹ ਇੱਥੇ ਉਪਕਾਰ ਰਿਹਾ। ਤੋ ਰਲ ਮਿਲ ਕੇ ਪਰਮਾਤਮਾ ਦੀ ਕਿਰਪਾ ਸਾਰਿਆਂ ਦੀ ਹੋਈ ਹੈ, ਤੋ ਅਸੀਂ ਇਹ 'ਚ ਕਾਮਯਾਬ ਹੋਏ ਹਾਂ। ਔਰ ਮੈਂ ਜਿੱਦਾਂ ਅੱਜ ਗੁਰ ਕਿਰਪਾ ਨਾਲ ਪਹਿਲਾਂ ਪਾਠ ਹੋਇਆ, ਫਿਰ ਜਾ ਕੇ ਅਸੀਂ ਸ਼ੁਰੂਆਤ ਕੀਤੀ ਹੈ, ਤੇ ਉਹਦੇ ਵਿੱਚ ਪਰਮਾਤਮਾ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਨੂੰ। ਜੈ ਹਿੰਦ ਕਹਿਣਾ, ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿਣਾ।
ਬੂਥਗੜ੍ਹ ਅੱਜ ਪੁਲ ਦਾ ਉਦਘਾਟਨ ਕੀਤਾ ਗਿਆ। ਇਹ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਵੱਲੋਂ ਕੀਤਾ ਗਿਆ। ਇਸ ਪੁਲ ਦੀ ਬਹੁਤ ਜ਼ਰੂਰਤ ਸੀ ਆਲੇ ਦੁਆਲੇ ਪਿੰਡਾਂ ਦੇ ਵਿੱਚ। ਇਹ ਸਾਰਿਆਂ ਦੀ ਡਿਮਾਂਡ ਸੀਗੀ ਕਿ ਘੱਟ ਤੋਂ ਘੱਟ ਵੀ ਇਹ 15 ਪਿੰਡਾਂ ਨੂੰ ਇਹਦਾ ਫਾਇਦਾ ਮਿਲੇਗਾ। ਜਿੰਪਾ ਜੀ ਨੇ ਬਹੁਤ ਹੀ ਮਿਹਨਤ ਨਾਲ ਇਹ ਪ੍ਰੋਜੈਕਟ ਲਿਆਂਦਾ ਹੈ ਜੀ, ਤੇ ਸਾਨੂੰ ਉਮੀਦ ਹੈ ਵੀ ਬਿਲਾਸਪੁਰ ਦਾ ਵੀ ਇੱਕ ਪੁਲ ਹੈਗਾ, ਉਹ ਵੀ ਬਹੁਤ ਜਲਦੀ ਸ਼ੁਰੂ ਕਰ ਦਿੱਤਾ ਜਾਏਗਾ। ਤੇ ਇੱਕ ਸਾਡੇ ਰਾਮ ਕਲੋਨੀ ਕੈਂਪ ਦੇ ਵਿੱਚ ਇੱਕ ਹਸਪੀਟਲ ਤੇ ਮੈਡੀਕਲ ਕਾਲਜ ਆ ਰਿਹਾ ਬੜੀ ਜਲਦੀ। ਤੇ ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ, ਬ੍ਰਹਮ ਸ਼ੰਕਰ ਜਿੰਪਾ ਜੀ ਦੇ, ਪਾਰਟੀ ਦੇ, ਭਗਵੰਤ ਮਾਨ ਜੀ ਦੇ, ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਸਰਬਜੀਤ ਕੌਰ, ਪਿੰਡ ਨੰਗਲ ਸ਼ਹੀਦਾਂ। ਤੇ ਸਾਨੂੰ ਬੂਥਗੜ੍ਹ ਵਾਲੇ ਸਰਪੰਚ ਨੇ, ਪੂਰੀ ਪੰਚਾਇਤ ਨੇ ਇਨਵਾਈਟ ਕੀਤਾ ਸੀ, ਕਿਉਂਕਿ ਜੋ ਮਤਲਬ ਪਹਿਲੀਆਂ ਮਤਲਬ ਸਰਕਾਰਾਂ ਨੇ ਇਹ ਮਤਲਬ ਪੁਲ ਨਹੀਂ ਬਣਾਇਆ, ਕਿਉਂਕਿ ਅੱਜ ਤੋਂ 20-22 ਸਾਲ ਪਹਿਲਾਂ ਇਹ ਪੁਲ ਬਣਿਆ ਸੀਗਾ, ਜੋ ਮਤਲਬ ਫਲੱਡ ਨਾਲ ਤੇ ਫਲੱਡ ਜਿਹੜੇ ਆਏ ਉਹਨਾਂ ਕਰਕੇ ਇਹ ਮਤਲਬ ਢਹਿ ਗਿਆ ਸੀਗਾ। ਤੇ ਅਸੀਂ ਮਾਨਯੋਗ ਬ੍ਰਹਮ ਸ਼ੰਕਰ ਐਮਐਲਏ ਜਿੰਪਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹਨਾਂ ਦਾ ਨੀਂਹ ਪੱਥਰ ਰੱਖਿਆ ਤੇ ਹੁਣ ਇਹ ਕੰਮ ਜਲਦੀ ਤੋਂ ਜਲਦੀ ਸ਼ੁਰੂ ਹੋਵੇਗਾ।
ਕਰਦੇ ਪਏ ਜੀ?
ਹਾਂ, ਸਾਨੂੰ ਵਧੀਆ ਲੱਗਾ ਕਿ ਸਰ ਨੇ ਸਾਡੀ ਮਤਲਬ ਇਹ ਪਹਿਲ ਦੇ ਆਧਾਰ ਤੇ ਡਿਮਾਂਡ ਨੂੰ ਮੂਹਰੇ ਰੱਖਿਆ ਤੇ ਉਸ ਤੋਂ ਬਾਅਦ ਇਹ ਹੁਣ ਬਿਲਾਸਪੁਰ ਦਾ ਜਿਹੜਾ ਪੁਲ ਆ ਤੇ ਉਹ ਵੀ ਮਤਲਬ ਛੇਤੀ ਤੋਂ ਛੇਤੀ ਸ਼ੁਰੂ ਹੋਵੇਗਾ। ਤੇ ਇਸ ਕਰਕੇ ਆਪਾਂ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਡਿਮਾਂਡ ਨੂੰ ਮੁੱਖ ਰੱਖਦਿਆਂ ਹੋਇਆਂ ਇਹਨੂੰ ਪਹਿਲ ਦਿੱਤੀ ਆ। ਵਾਹਿਗੁਰੂ ਜੀ ਕਾ ਖਾਲਸਾ।